ਤਾਂ ਸਭ ਤੋਂ ਪਹਿਲਾਂ ਮਿੱਟੀ ਨੂੰ ਇਸ ਤਰ੍ਹਾਂ ਬਰੀਕ ਕੁੱਟਿਆ ਜਾਂਦਾ ਹੈ, ਕਿਉਂਕਿ ਡਲੇ ਵਿੱਚ ਬਣ ਜਾਂਦੇ ਨੇ, ਉਹਨਾਂ ਨੂੰ ਪਹਿਲਾਂ ਬਰੀਕ ਕੀਤਾ ਜਾਂਦਾ ਹੈ ਤਾਂ ਜੋ ਅੱਗੇ ਜਾ ਕੇ ਕੋਈ ਪ੍ਰੋਬਲਮ ਨਾ ਆਵੇ ਅਤੇ ਕੋਈ ਪ ਪੱਕਾ ਡਲਾ ਨਾ ਹੋਵੇ, ਉਸ ਨੂੰ ਬਾਹਰ ਕੱਢਿਆ ਜਾਂਦਾ ਹੈ। ਇਸ ਤਰ੍ਹਾਂ ਪਹਿਲਾਂ ਇਸ ਨੂੰ ਪੂਰੀ ਮਿਹਨਤ ਦੇ ਨਾਲ ਕੁੱਟਿਆ ਜਾਂਦਾ ਹੈ। ਉਸ ਤੋਂ ਬਾਅਦ ਇਸ ਨੂੰ ਬੱਠਲ ਦੇ ਵਿੱਚ ਪਾ ਕੇ ਜਿਹੜੀ ਮਿੱਟੀ ਨੂੰ ਕੁੱਟਿਆ ਜਾਂਦਾ ਸੀ, ਉਸ ਨੂੰ ਬੱਠਲ ਦੇ ਵਿੱਚ ਪਾ ਕੇ ਦੂਸਰੀ ਤਰ੍ਹਾਂ ਇੱਕ ਟੋਏ ਦੇ ਵਿੱਚ ਪਾ ਦਿੱਤਾ ਜਾਂਦਾ, ਜਿੱਥੇ ਪਹਿਲਾਂ ਹੀ ਪਾਣੀ ਮੌਜੂਦ ਹੁੰਦਾ ਹੈ। ਇਸ ਤਰ੍ਹਾਂ ਇਹ ਥੋੜ੍ਹੀ ਥੋੜ੍ਹੀ ਮਿੱਟੀ ਨੂੰ ਲਿਜਾ ਕੇ ਉਸ ਟੋਭੇ ਦੇ ਵਿੱਚ ਪਾ ਦਿੱਤਾ ਜਾਂਦਾ ਹੈ ਜਿਸ ਦੇ ਵਿੱਚ ਪਾਣੀ ਹੁੰਦਾ ਹੈ, ਤਾਂ ਜੋ ਮਿੱਟੀ ਸਾਰੀ ਪਾਣੀ ਦੇ ਵਿੱਚ ਪਤਲੀ ਹੋ ਜਾਵੇ ਅਤੇ ਮਿੱਟੀ ਨਰਮ ਹੋ ਜਾਵੇ। ਦੋਸਤੋ, ਜਿਹੜੀ ਆਪਾਂ ਮਿੱਟੀ ਨੂੰ ਟੋਭੇ ਵਿੱਚ ਪਾਇਆ ਸੀ, ਉਸ ਨੂੰ ਹੁਣ ਚੰਗੀ ਤਰ੍ਹਾਂ ਬਰੀਕ ਕਰਕੇ ਕੱਲਾ ਕੱਲਾ ਕੀਤਾ ਜਾਂਦਾ ਹੈ, ਤਾਂ ਜੋ ਵਿੱਚ ਕੋਈ ਪੱਕਾ ਰੋੜ ਜਾਂ ਕੋਈ ਹੋਰ ਮਟੀਰੀਅਲ ਨਾ ਵਿੱਚ ਆ ਜਾਵੇ, ਤਾਂ ਜੋ ਦੀਵੇ ਬਣਾਉਣ ਦੇ ਵਿੱਚ ਕੋਈ ਮੁਸ਼ਕਲ ਪੇਸ਼ ਨਾ ਹੋਵੇ ਆਪਾਂ ਨੂੰ। ਤਾਂ ਉਸ ਤੋਂ ਬਾਅਦ ਇਹਨੂੰ ਬਾਲਟੀਆਂ ਦੇ ਵਿੱਚ ਭਰ ਕੇ ਛਾਨਣੇ ਦੇ ਵਿੱਚ ਲੰਘਾਇਆ ਜਾਂਦਾ ਹੈ। ਉੱਥੇ ਇਸ ਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਦਬਾ ਕੇ ਇਸ ਨੂੰ ਛਾਨਣੇ ਵਿੱਚ ਦੀ ਕੱਢਿਆ ਜਾਂਦਾ ਹੈ, ਤਾਂ ਜੋ ਬਰੀਕ ਮਾਲ ਥੱਲੇ ਚਲਾ ਜਾਵੇ ਅਤੇ ਉੱਪਰ ਮੋਟਾ ਮਾਲ ਰਹਿ ਜਾਵੇ, ਜਾਂ ਕੋਈ ਰੋੜਾ ਹੁੰਦਾ ਹੈ ਉਸ ਨੂੰ ਬਾਹਰ ਕੱਢਿਆ ਜਾਂਦਾ, ਜਾਂ ਆਪਣੇ ਪੱਤੇ ਵਗੈਰਾ ਆ ਜਾਂਦੇ ਹਨ। ਤਾਂ ਇਸ ਤਰ੍ਹਾਂ ਇਹ ਮਟੀਰੀਅਲ ਬਣ ਜਾਂਦਾ ਹੈ। ਇਸ ਨੂੰ ਸਾਰੇ ਨੂੰ ਵੀ ਚੰਗੀ ਤਰ੍ਹਾਂ ਛਾਨਣੇ ਦੇ ਵਿੱਚ ਦੀ ਛਾਣ ਕੇ ਇੱਕ ਸਾਈਡ ਤੇ ਕੱਢ ਦਿੱਤਾ ਜਾਂਦਾ ਹੈ। ਛਾਨਣ ਤੋਂ ਬਾਅਦ ਕੁਝ ਦਿਨ ਇਹਨੂੰ ਫਿਰ ਇੱਦਾਂ ਹੀ ਸੁੱਕਣ ਦੇ ਲਈ ਰੱਖ ਦਿੱਤਾ ਜਾਂਦਾ ਹੈ। ਜਦੋਂ ਇਹ ਥੋੜ੍ਹਾ ਦੋ ਤਿੰਨਾਂ ਦਿਨਾਂ ਬਾਅਦ ਆਥਰ ਜਾਂਦਾ ਹੈ, ਤਾਂ ਉਸ ਨੂੰ ਇੱਦਾਂ ਉਸ ਨੂੰ ਥੋੜ੍ਹੇ ਥੋੜ੍ਹੇ ਭਾਗਾਂ ਦੇ ਵਿੱਚ ਵੰਡ ਕੇ ਇਸ ਤਰ੍ਹਾਂ ਉਹਨਾਂ ਨੂੰ ਫੇਰ ਦੁਬਾਰਾ ਸੁੱਕਣੇ ਪਾ ਦਿੱਤਾ ਜਾਂਦਾ ਹੈ, ਤਾਂ ਜੋ ਥੋੜ੍ਹੇ ਜਿਹੇ ਹੋਰ ਅਕੜਾਅ ਦੇ ਵਿੱਚ ਆ ਜਾਣ। ਤਾਂ ਇਸ ਤਰ੍ਹਾਂ ਇਹ ਸਾਰੀ ਮਿੱਟੀ ਨੂੰ ਇੱਧਰ ਕਰ ਲੈਂਦੇ ਹਨ।
ਫਿਰ ਉਸ ਤੋਂ ਬਾਅਦ ਉਹ ਜਿਹੜੇ ਆਪਾਂ ਬਣਾਏ ਸੀਗੇ ਸੁੱਕਣ ਵਾਸਤੇ, ਉਹਨਾਂ ਨੂੰ ਇਸ ਮਸ਼ੀਨ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਦਬਾਅ ਹੇਠ ਕਰਕੇ ਇਸ ਨੂੰ ਦਸ ਪੰਦਰਾਂ ਵਾਰੀ ਇੱਦਾਂ ਪ੍ਰੈਸ ਕਰਕੇ ਦੁਬਾਰਾ ਕੱਢਿਆ ਜਾਂਦਾ ਹੈ, ਤਾਂ ਜੋ ਇਸ ਮਿੱਟੀ ਦੀ ਮਜ਼ਬੂਤੀ ਆ ਥੋੜ੍ਹੀ ਜਿਹੀ ਆਪਸ ਵਿੱਚ ਘੁੱਟੀ ਜਾਵੇ। ਤੇ ਉਸ ਤੋਂ ਬਾਅਦ ਇਸ ਨੂੰ ਇਸ ਤਰ੍ਹਾਂ ਇੱਕ ਇਹ ਕਾਰੀਗਰ ਇਸ ਉੱਪਰ ਆਪਣੀ ਪੂਰੀ ਕਾਰੀਗਰ ਦਾ ਜ਼ੋਰ ਦਿਖਾਉਂਦੇ ਹਨ, ਕਿਉਂਕਿ ਇਹਨਾਂ ਨੂੰ ਬਹੁਤ ਕਾਫੀ ਕਾਫੀ ਲੰਮਾ ਟਾਈਮ ਹੋ ਗਿਆ ਆਪਣੀ ਮਿਹਨਤ ਨੂੰ ਜਾਰੀ ਰੱਖਿਆ ਹੋਇਆ ਹੈ, ਕਿਉਂਕਿ ਇਹਨਾਂ ਨੂੰ ਐਕਸਪੀਰੀਅੰਸ ਵੀ ਬਹੁਤ ਜ਼ਿਆਦਾ ਹੋ ਜਾਂਦਾ ਹੈ ਆਪਣੇ ਕੰਮ ਦੇ ਵਿੱਚ।
ਫਿਰ ਉਸ ਤੋਂ ਬਾਅਦ ਉਹ ਮਿੱਟੀ ਨੂੰ ਇਸ ਮਸ਼ੀਨ ਦੇ ਉੱਪਰ ਰੱਖ ਕੇ।
ਤਾਂ ਇਹ ਅਣਜਾਣ ਵਿਅਕਤੀ ਤਾਂ ਬਣਾ ਨਹੀਂ ਸਕਦਾ ਇਸ ਤਰ੍ਹਾਂ, ਤਾਂ ਇਸ ਨੂੰ ਬਣਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਤੁਸੀਂ ਦੇਖੋ ਕਿਸ ਤਰ੍ਹਾਂ ਦੀਵੇ ਆਪਣੇ ਆਪ ਥੋੜ੍ਹੇ ਹੱਥ ਲਾਉਣ ਦੇ ਨਾਲ ਹੀ ਬਣਦੇ ਜਾ ਰਹੇ ਹਨ ਤੇ ਦੂਸਰਾ ਮੁੰਡਾ ਉਸ ਨੂੰ ਹੌਲੀ ਹੌਲੀ ਧਾਗੇ ਦੇ ਨਾਲ ਕੱਟ ਕੇ ਇੱਕ ਸਾਈਡ ਤੇ ਲਗਾ ਰਿਹਾ ਹੈ। ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਗੌਰ ਦੇ ਨਾਲ ਦੇਖੋ ਕਿਸ ਤਰ੍ਹਾਂ ਦੀਵਾ ਹੌਲੀ ਹੌਲੀ ਆਪਣੀ ਸ਼ੇਪ ਲੈ ਰਿਹਾ ਹੈ। ਤੇ ਦੂਸਰੇ ਪਾਸੇ ਇਸ ਦੀ ਚਿਣਾਈ ਵੀ ਹੋ ਰਹੀ ਹੈ। ਪਹਿਲਾਂ ਇਸ ਨੂੰ ਗੋਲ ਹੀ ਲਾਹਿਆ ਜਾਂਦਾ ਹੈ ਚੱਕੀ ਤੋਂ, ਉਸ ਤੋਂ ਬਾਅਦ ਹੀ ਥੱਲੇ ਰੱਖਣ ਸਾਰ ਇਸ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਹੱਥਾਂ ਦੇ ਨਾਲ ਇਸ ਦੀ ਸ਼ੇਪ ਦੇ ਦਿੱਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਦੀਵੇ ਕਿਸ ਤਰ੍ਹਾਂ ਕੱਚੇ ਦੀਵੇ ਵੀ ਕਿੰਨੇ ਸੋਹਣੇ ਲੱਗ ਰਹੇ ਨੇ ਪਏ। ਤਾਂ ਇਹਨਾਂ ਦੇ ਵਿੱਚ ਇਹਨਾਂ ਦੀ ਕਾਫੀ ਮਿਹਨਤ ਵੀ ਲੱਗ ਜਾਂਦੀ ਹੈ ਕਾਰੀਗਰਾਂ ਦੀ। ਦੇਖੋ ਨਾਲ ਦੀ ਨਾਲ ਦੀਵਾ ਤਿਆਰ ਹੋਈ ਜਾਂਦਾ ਹੈ। ਇਸ ਤਰ੍ਹਾਂ ਇਹਨਾਂ ਨੇ ਦਿਨ ਦੇ ਵਿੱਚ ਪੰਦਰਾਂ ਵੀਹ ਹਜ਼ਾਰ ਦੀਵਾ ਇੱਕ ਦਿਨ ਦੇ ਵਿੱਚ ਕੱਢ ਦਿੰਦੇ ਨੇ। ਉਸ ਤੋਂ ਬਾਅਦ ਇਸ ਦੀਵਿਆਂ ਨੂੰ ਧੁੱਪੇ ਰੱਖ ਕੇ ਹੌਲੀ ਹੌਲੀ ਇੱਕ ਦੋ ਦਿਨਾਂ ਤੱਕ ਸੁਕਾਇਆ ਜਾਂਦਾ ਹੈ, ਤਾਂ ਜੋ ਇਹਨਾਂ ਨੂੰ ਚੱਕਣ ਸਮੇਂ ਕੋਈ ਰੁਕਾਵਟ ਨਾ ਆ ਜਾਵੇ, ਕਿਉਂਕਿ ਜੇ ਦੀਵਾ ਗਿੱਲਾ ਹੋਊਗਾ ਤਾਂ ਉਹ ਛੇਤੀ ਖਰਾਬ ਹੋ ਜਾਊਗਾ। ਤਾਂ ਉਸਨੂੰ ਇਹਨੂੰ ਚੰਗੀ ਤਰ੍ਹਾਂ ਧੁੱਪੇ ਰੱਖ ਕੇ ਸੁਕਾਇਆ ਜਾਂਦਾ ਹੈ। ਉਸ ਤੋਂ ਬਾਅਦ ਇਹਨਾਂ ਦੀਵਿਆਂ ਨੂੰ ਇਕੱਠੇ ਕਰਕੇ ਇਹਨਾਂ ਨੂੰ ਪਕਾਉਣ ਦੇ ਲਈ ਦੂਸਰੀ ਸਾਈਡ ਲਿਆਇਆ ਜਾਂਦਾ ਹੈ। ਤਾਂ ਤੁਸੀਂ ਦੇਖ ਰਹੇ ਹੋ ਇਸ ਤਰ੍ਹਾਂ ਇਹਨੂੰ ਇੱਕ ਭੱਠ ਲੱਗ ਰਿਹਾ ਹੈ, ਜਿਹਦੇ ਵਿੱਚ ਦੀਵੇ ਤੇ ਪਾਥੀਆਂ ਤੇ ਲੱਕੜ ਦਾ ਬਰਾਦਾ, ਇਹ ਸਾਰੀਆਂ ਚੀਜ਼ਾਂ ਮਿਲਾ ਕੇ ਇਸ ਨੂੰ ਇਕੱਠਾ ਕਰਕੇ ਇੱਕ ਭੱਠ ਦਾ ਰੂਪ ਤਿਆਰ ਕੀਤਾ ਜਾ ਰਿਹਾ। ਵਿੱਚ ਦੀਵੇ ਰੱਖੇ ਜਾਂਦੇ ਹਨ, ਵਿੱਚ ਸੁੱਕੇ ਪਾਥੀਆਂ ਤੇ ਵਿੱਚ ਥੋੜਾ ਲੱਕੜ ਦਾ ਬਰਾਦਾ ਰੱਖ ਕੇ ਇਸ ਨੂੰ ਇੱਕ ਭੱਠ ਦਾ ਰੂਪ ਦੇ ਦਿੱਤਾ ਜਾਂਦਾ ਹੈ। ਤਾਂ ਇਸ ਨੂੰ ਹੌਲੀ ਹੌਲੀ ਇਸ ਤਰ੍ਹਾਂ ਕਰਦੇ ਕਰਦੇ ਚੰਗੀ ਤਰ੍ਹਾਂ ਸਾਰੇ ਦੀਵੇ ਇਸ ਦੇ ਵਿੱਚ ਰੱਖ ਦਿੱਤੇ ਜਾਂਦੇ ਹਨ।
ਤੁਸੀਂ ਦੇਖ ਸਕਦੇ ਹੋ ਕਿਵੇਂ ਦੀਵੇ ਨੂੰ ਹੌਲੀ ਹੌਲੀ ਚਿਣਿਆ ਜਾਂਦਾ ਹੈ। ਉਸ ਤੋਂ ਬਾਅਦ ਇਸ ਨੂੰ ਪਕਾਉਣ ਦੇ ਲਈ ਤਿਆਰ ਕੀਤਾ ਜਾਵੇਗਾ। ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋ, ਐਂਡ ਤੱਕ ਦੇਖੋ ਦੀਵਾ ਬਣਦਾ ਕਿਵੇਂ ਆ। ਉਸ ਤੋਂ ਬਾਅਦ ਇਹ ਭੱਠ ਦੇਖੋ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਤਾਂ ਉਸ ਦੇ ਉੱਪਰ ਹੁਣ ਥਰਮੋ ਦੀਆਂ ਇਹਨਾਂ ਦੀਆਂ ਇੱਕ ਬਣਾਈ ਹੁੰਦੀ ਚਾਦਰਾਂ, ਉਸ ਨੂੰ ਇਸ ਦੇ ਨਾਲ ਢੱਕ ਦਿੱਤਾ ਜਾਂਦਾ ਹੈ। ਇਹ ਹੁੰਦੀ ਤਾਂ ਰੂੰ ਹੈ, ਹੋਰ ਪ੍ਰਕਾਰ ਦੀ ਹੁੰਦੀ ਹੈ, ਆਪਾਂ ਨੂੰ ਤਾਂ ਨਹੀਂ ਪਤਾ, ਇਹ ਕਾਰੀਗਰਾਂ ਨੂੰ ਪੂਰੀ ਚੰਗੀ ਤਰ੍ਹਾਂ ਪਤਾ ਹੁੰਦਾ ਵੀ ਇਸ ਨੂੰ ਕਿਵੇਂ ਢੱਕਣਾ ਹੈ ਤਾਂ ਜੋ ਥੋੜ੍ਹੀ ਜਿਹੀ ਵੀ ਅੱਗ ਬਾਹਰ ਨਾ ਜਾਵੇ। ਅੱਗ ਦਾ ਸੇਕ ਹੈ ਜਿਹੜਾ ਉਹ ਦੀਵਿਆਂ ਦੇ ਵਿੱਚ ਹੀ ਪੈਂਦਾ ਰਹੇ, ਤਾਂ ਜੋ ਦੀਵੇ ਆ ਜਿਹੜੇ ਆਪਣੇ ਚੰਗੀ ਤਰ੍ਹਾਂ ਤਿਆਰ ਹੋ ਕੇ ਹੋ ਸਕਣ। ਦੋਸਤੋ, ਦੀਵੇ ਨੂੰ ਬਣਾਉਣ ਤੇ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ। ਹੁਣ ਆਪਣੇ ਘਰਾਂ ਦੇ ਵਿੱਚ ਵੀ ਜਦੋਂ ਇਹ ਕਾਰੀਗਰ ਆਪਣੇ ਦੀਵੇ ਲੈ ਕੇ ਆਉਣ ਤਾਂ ਉਹਨਾਂ ਨੂੰ ਰੇਟ ਘਟਾਉਣ ਦੀ ਬਾਹਲੀ ਗੱਲ ਨਾ ਕਰਿਆ ਕਰੋ, ਉਹਨਾਂ ਦੀ ਮਿਹਨਤ ਦਾ ਉਹਨਾਂ ਨੂੰ ਮੁੱਲ ਦੇ ਦਿਆ ਕਰੋ। ਤੁਹਾਡੇ ਸਾਹਮਣੇ ਦੀਵਾ ਕਿੰਨਿਆਂ ਪ੍ਰਕਿਰਿਆਵਾਂ ਦੇ ਵਿੱਚੋਂ, ਕਿੰਨੇ ਪੜਾਵਾਂ ਦੇ ਵਿੱਚੋਂ ਲੰਘ ਕੇ ਆਪਣੇ ਤੱਕ ਆਉਂਦਾ ਹੈ। ਤੇ ਜੇਕਰ ਇਹਨਾਂ ਦੇ ਕਾਰੀਗਰਾਂ ਨੂੰ ਇਸ ਦੀ ਚੰਗੀ ਮਿਹਨਤ ਦਾ ਮੁੱਲ ਨਹੀਂ ਪੈਂਦਾ ਤਾਂ ਇਹ ਕਦੇ ਨਾ ਕਦੇ ਆਪਣੇ ਤਿਉਹਾਰ ਮਨਾਉਣ ਦਾ ਕੋਈ ਫਾਇਦਾ ਨਹੀਂ, ਜਿੰਨਾ ਟਾਈਮ ਇਹ ਕਾਰੀਗਰ ਖੁਸ਼ ਨਹੀਂ ਹੁੰਦੇ, ਕਿਉਂਕਿ ਇੱਕ ਇੱਕ ਦੀਵਾ ਵੀ ਆਪਾਂ ਕਈ ਵਾਰ ਉਹਦਾ ਮੁੱਲ ਪਾਉਂਦੇ ਨਹੀਂ ਚੰਗੀ ਤਰ੍ਹਾਂ। ਤਾਂ ਜਦੋਂ ਵੀ ਆਪਣੇ ਘਰਾਂ ਤੱਕ ਇਹ ਕਾਰੀਗਰ ਆਪਣੇ ਦੀਵੇ, ਆਪਣਾ ਸਮਾਨ, ਹੋਰ ਵੀ ਸਮਾਨ ਲੈ ਕੇ ਆਉਣ ਤਾਂ ਉਸ ਤੋਂ ਚੰਗੀ ਤਰ੍ਹਾਂ ਖਰੀਦ ਲਿਆ ਕਰੋ। ਤਾਂ ਇਸ ਨੂੰ ਥੋੜੇ ਟਾਈਮ ਬਾਅਦ
ਤਾਂ ਇਹ ਭੱਠ ਆ ਜਿਹੜਾ ਹੁਣ ਇਹ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਤਾਂ ਹੁਣ ਇਹ ਕਾਰੀਗਰ ਇਸ ਨੂੰ ਹੁਣ ਅੱਗ ਲਗਾਉਣਗੇ ਤਾਂ ਜੋ ਇਹਨਾਂ ਦੇ ਪ੍ਰੋਸੈਸ ਆ ਉਹ ਚੰਗੀ ਤਰ੍ਹਾਂ ਚੱਲ ਸਕੇ। ਹੁਣ ਇੱਕ ਇਸ ਤਰ੍ਹਾਂ ਦੇਖੋ, ਰਬੜ ਦੇ ਨਾਲ ਅੱਗ ਲਾ ਕੇ ਇੱਕ ਵਾਰ ਇਹਨਾਂ ਨੇ ਅੱਗ ਲਗਾ ਦੇਣੀ ਹੈ ਤੇ ਉਸ ਤੋਂ ਬਾਅਦ ਇਹ ਤਿੰਨ ਚਾਰ ਦਿਨ ਅੱਗ ਇਸੇ ਤਰ੍ਹਾਂ ਹੀ ਧੁਖਦੀ ਜਾਵੇਗੀ ਤੇ ਜਿਹੜੇ ਦੀਵੇ ਆ ਉਹ ਹੌਲੀ ਹੌਲੀ ਬਣ ਕੇ ਤਿਆਰ ਹੋ ਜਾਣਗੇ। ਵੀਡੀਓ ਨੂੰ ਚੰਗੀ ਤਰ੍ਹਾਂ ਐਂਡ ਤੱਕ ਜ਼ਰੂਰ ਦੇਖੋ ਕਿਸ ਤਰ੍ਹਾਂ ਦੀਵਾ ਤੁਹਾਡੇ ਘਰ ਤੱਕ ਪਹੁੰਚਦਾ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤਾਂ ਹੁਣ ਇਸ ਨੂੰ ਅੱਗ ਲਗਾ ਦਿੱਤੀ ਗਈ ਹੈ ਇਸ ਭੱਠ ਨੂੰ। ਤਾਂ ਤੁਸੀਂ ਦੇਖ ਰਹੇ ਹੋ ਅੱਖ ਅੱਗ ਲਗਾ ਦਿੱਤੀ ਜਾਂਦੀ ਹੈ ਤਾਂ ਹੌਲੀ ਹੌਲੀ ਇਹ ਅੱਗ ਅਖੀਰ ਤੱਕ ਇੱਕ ਦੋ ਦਿਨਾਂ ਦੇ ਵਿੱਚ ਪਹੁੰਚ ਜਾਵੇਗੀ। ਤਾਂ ਤੁਹਾਡੇ ਸਾਹਮਣੇ ਵੀਡੀਓ ਤਿਆਰ ਹੈ, ਦੇਖੋ ਕਿਸ ਤਰ੍ਹਾਂ ਅੱਗ ਹੌਲੀ ਹੌਲੀ ਸਾਰੇ ਹੀ ਭੱਠ ਦੇ ਵਿੱਚ ਚਲੀ ਜਾਵੇਗੀ।
ਦੋਸਤੋ, ਹੁਣ ਦੋ ਤਿੰਨਾਂ ਦਿਨਾਂ ਦੇ ਬਾਅਦ ਜਦੋਂ ਅੱਗ ਪੂਰੀ ਫੈਲ ਜਾਂਦੀ ਹੈ, ਦੀਵਾ ਪੱਕ ਕੇ ਤਿਆਰ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇਹ ਦੀਵੇ ਕੁਝ ਇਸ ਤਰ੍ਹਾਂ ਦੇ ਦਿਖਣ ਲੱਗ ਜਾਂਦੇ ਹਨ। ਇਹ ਦੀਵਾ ਹੁਣ ਦੇਖੋ ਦੋ ਤਿੰਨਾਂ ਦਿਨਾਂ ਦੇ ਬਾਅਦ ਇਸ ਭੱਠ ਦੇ ਵਿੱਚੋਂ ਕੱਢਿਆ ਜਾਂਦਾ ਹੈ, ਤਾਂ ਇਹ ਦੀਵੇ ਦਾ ਰੰਗ ਦੇਖੋ ਤੁਸੀਂ ਕਿਸ ਤਰ੍ਹਾਂ ਹੁਣ ਪੱਕ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਤੇ ਇਸ ਤੋਂ ਬਾਅਦ ਇਹ ਤੁਹਾਡੇ ਘਰਾਂ ਤੱਕ ਪਹੁੰਚ ਹੋਵੇਗੀ ਇਸ ਦੀਵੇ ਦੀ। ਦੀਵਾ ਦੇਖੋ ਤੁਸੀਂ ਕਿਸ ਤਰ੍ਹਾਂ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਚੁੱਕਾ ਹੈ, ਆਪਣੇ ਅਸਲੀ ਰੂਪ ਦੇ ਵਿੱਚ ਆ ਚੁੱਕਾ ਹੈ।